ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਸਤਿਗੁਰ ਜਨਮ ਲਿਆ ਤਲਵੰਡੀ, ਤੋਲਣ ਲੱਗੇ ਧਰਮ ਦੀ ਕੰਡੀ। ਸਤਿਗੁਰ ਜਨਮ ਲਿਆ ਤਲਵੰਡੀ, ਤੋਲਣ ਲੱਗੇ ਧਰਮ ਦੀ ਕੰਡੀ।
ਸਤਿਗੁਰ ਜਨਮ ਲਿਆ ਤਲਵੰਡੀ, ਤੋਲਣ ਲੱਗੇ ਧਰਮ ਦੀ ਕੰਡੀ। ਸਤਿਗੁਰ ਜਨਮ ਲਿਆ ਤਲਵੰਡੀ, ਤੋਲਣ ਲੱਗੇ ਧਰਮ ਦੀ ਕੰਡੀ।
ਉਸ ਦਿਨ ਛੁਪ ਗਿਆ ਪੁਰਖ ਪਖੰਡੀ, ਗਿਆਨ ਦਾ ਸੂਰਜ ਚੜ੍ਹਿਆ ਏ। ਉਸ ਦਿਨ ਛੁਪ ਗਿਆ ਪੁਰਖ ਪਖੰਡੀ, ਗਿਆਨ ਦਾ ਸੂਰਜ ਚੜ੍ਹਿਆ ਏ। ਉਸ ਦਿਨ ਛੁਪ ਗਿਆ ਪੁਰਖ ਪਖੰਡੀ, ਗਿਆਨ ਦਾ ਸੂਰਜ ਚੜ੍ਹਿਆ ਏ। ਉਸ ਦਿਨ ਛੁਪ ਗਿਆ ਪੁਰਖ ਪਖੰਡੀ, ਗਿਆਨ ਦਾ ਸੂਰਜ ਚੜ੍ਹਿਆ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਸਤਿਗੁਰ ਪਾਂਧੇ ਪੜ੍ਹਨੇ ਪਾਇਆ, ਉਲਟਾ ਪਾਂਧੇ ਆਪ ਪੜ੍ਹਾਇਆ। ਸਤਿਗੁਰ ਪਾਂਧੇ ਪੜ੍ਹਨੇ ਪਾਇਆ, ਉਲਟਾ ਪਾਂਧੇ ਆਪ ਪੜ੍ਹਾਇਆ।
ਸਤਿਗੁਰ
ਪਾਂਧੇ ਪੜ੍ਹਨੇ ਪਾਇਆ, ਉਲਟਾ ਪਾਂਧੇ ਆਪ ਪੜ੍ਹਾਇਆ।
ਸਤਿਗੁਰ ਪਾਂਧੇ ਪੜ੍ਹਨੇ ਪਾਇਆ, ਉਲਟਾ ਪਾਂਧੇ ਆਪ ਪੜ੍ਹਾਇਆ।
ਪਾਂਧੇ ਕਿਹਾ, ਸੁਣ ਭਾਈ ਕਾਲੂ ਪੁੱਤਰ ਤੇਰਾ ਪੜ੍ਹਿਆ ਪੜ੍ਹਾਇਆ ਏ। ਪਾਂਧੇ ਕਿਹਾ, ਸੁਣ ਭਾਈ ਕਾਲੂ ਪੁੱਤਰ ਤੇਰਾ ਪੜ੍ਹਿਆ ਪੜ੍ਹਾਇਆ ਏ। ਪਾਂਧੇ ਕਿਹਾ, ਸੁਣ ਭਾਈ ਕਾਲੂ ਪੁੱਤਰ ਤੇਰਾ ਪੜ੍ਹਿਆ ਪੜ੍ਹਾਇਆ ਏ। ਪਾਂਧੇ ਕਿਹਾ, ਸੁਣ ਭਾਈ ਕਾਲੂ ਪੁੱਤਰ ਤੇਰਾ ਪੜ੍ਹਿਆ ਪੜ੍ਹਾਇਆ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰ ਆਇਆ ਏ। ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰ ਆਇਆ ਏ।
ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰਾ ਆਇਆ ਏ। ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰ ਆਇਆ ਏ।
ਸੰਗ ਹੈ ਬਾਲਾ ਤੇ ਮਰਦਾਨਾ, ਬਾਗ ਵਿੱਚ ਡੇਰਾ ਲਾਇਆ ਏ। ਸੰਗ ਹੈ ਬਾਲਾ ਤੇ ਮਰਦਾਨਾ, ਬਾਗ ਵਿੱਚ ਡੇਰਾ ਲਾਇਆ ਏ।
ਸੰਗ ਹੈ ਬਾਲਾ ਤੇ ਮਰਦਾਨਾ, ਬਾਗ ਵਿੱਚ ਡੇਰਾ ਲਾਇਆ ਏ। ਸੰਗ ਹੈ ਬਾਲਾ ਤੇ ਮਰਦਾਨਾ, ਬਾਗ ਵਿੱਚ ਡੇਰਾ ਲਾਇਆ ਏ।
ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰਾ ਆਇਆ ਏ। ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰਾ ਆਇਆ ਏ।
ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰਾ ਆਇਆ ਏ। ਸੁਣ ਸੁਣ ਨਾਨਕੀ ਭੈਣ ਪਿਆਰੀ, ਅੱਜ ਤੇਰਾ ਵੀਰਾ ਆਇਆ ਏ।
ਗਲ ਵਿੱਚ ਚੋਲਾ, ਹੱਥ ਵਿੱਚ ਮਾਲਾ, ਬਣ ਕੇ ਫਕੀਰ ਆਇਆ ਏ। ਗਲ ਵਿੱਚ ਚੋਲਾ, ਹੱਥ ਵਿੱਚ ਮਾਲਾ, ਬਣ ਕੇ ਫਕੀਰ ਆਇਆ ਏ।
ਗਲ ਵਿੱਚ ਚੋਲਾ, ਹੱਥ ਵਿੱਚ ਮਾਲਾ, ਬਣ ਕੇ ਫਕੀਰ ਆਇਆ ਏ। ਗਲ ਵਿੱਚ ਚੋਲਾ, ਹੱਥ ਵਿੱਚ ਮਾਲਾ, ਬਣ ਕੇ ਫਕੀਰ ਆਇਆ ਏ।
ਸਾਰੀ ਸੰਗਤ ਵੇਖਣ ਆਈ, ਬੰਦਾ ਕੋਈ ਰੱਬ ਦਾ ਆਇਆ ਏ। ਸਾਰੀ ਸੰਗਤ ਵੇਖਣ ਆਈ, ਬੰਦਾ ਕੋਈ ਰੱਬ ਦਾ ਆਇਆ ਏ।
ਸਾਰੀ ਸੰਗਤ ਵੇਖਣ ਆਈ, ਬੰਦਾ ਕੋਈ ਰੱਬ ਦਾ ਆਇਆ ਏ। ਸਾਰੀ ਸੰਗਤ ਵੇਖਣ ਆਈ, ਬੰਦਾ ਕੋਈ ਰੱਬ ਦਾ ਆਇਆ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ। ਹਰ ਕੋਈ ਸੇਵਾ ਕਰਦਾ ਏ, ਹਰ ਕੋਈ ਉਸਤਤ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ। ਬਾਬਾ ਨਾਨਕ ਸਭ ਦਾ ਸਾਂਝਾ, ਹਰ ਕੋਈ ਸੇਵਾ ਕਰਦਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।